ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਭਾਰਤ ਵਿਕਾਸ ਪ੍ਰੀਸ਼ਦ ਨੇ ਮਹਿਲਾਵਾਂ ਨੂੰ ਕੀਤਾ ਸਨਮਾਨਿਤ। ਜੀ ਹਾਂ, ਭਾਰਤ ਵਿਕਾਸ ਪ੍ਰੀਸ਼ਦ ਭਾਖੜਾ Nangal ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਸੰਬੰਧ ਵਿੱਚ ਬ੍ਰਹਮ ਕੁਮਾਰੀ ਈਸ਼ਵਰੀ ਵਿਦਿਆਲਿਆ ਵਿੱਚ ਮਹਿਲਾਵਾਂ ਨੂੰ ਸਨਮਾਨ ਦੇਣ ਵਾਸਤੇ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੀ ਮਾਤਾ ਬਲਵਿੰਦਰ ਕੌਰ ਅਤੇ ਪਿਤਾ ਸੋਹਣ ਸਿੰਘ ਬੈਂਸ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਵੱਖ-ਵੱਖ ਸਮਾਜ ਸੇਵੀਆਂ ਨੇ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਅੱਜ ਨਾਰੀ ਤੋਂ ਬਿਨਾਂ ਸਮਾਜ ਦੀ ਕਲਪਨਾ ਕਰਨਾ ਅਸੰਭਵ ਨਹੀਂ, ਨਾਮੁਮਕਿਨ ਹੈ। ਅੱਜ ਦੀ ਨਾਰੀ ਹਰ ਕੰਮ ਵਿੱਚ ਨਾਮਣਾ ਖੱਟ ਰਹੀ ਹੈ ਅਤੇ ਗ੍ਰਹਿਸਤੀ ਨੂੰ ਨਿਭਾ ਰਹੀ ਹੈ ਤੇ ਦੇਸ਼ ਦੇ ਵੱਖ-ਵੱਖ ਉੱਚ ਅਹੁਦਿਆਂ ਤੇ ਵਿਰਾਜਮਾਨ ਹੈ। ਇਸ ਕਰਕੇ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਉਹਨਾਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਜਿਨ੍ਹਾਂ ਦੀ ਦੇਸ਼ ਅਤੇ ਸਮਾਜ ਪ੍ਰਤੀ ਚੰਗੀ ਭੂਮਿਕਾ ਰਹੀ ਹੈ ਅਤੇ ਦੂਜੀਆਂ ਮਹਿਲਾਵਾਂ ਵੀ ਉਹਨਾਂ ਨੂੰ ਦੇਖ ਕੇ ਅੱਗੇ ਵਧਣ ਤਾਂ ਜੋ ਸਮਾਜ ਵਿੱਚ ਨਾਰੀ ਸਿਰ ਚੁੱਕ ਕੇ ਜੀ ਸਕੇ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਦਿਨ ਅ, ਬੜਾ ਵਿਸ਼ੇਸ਼ ਦਿਨ ਹੈ। ਵੈਸੇ ਤਾਂ ਹਰ ਦਿਨ ਮਹਿਲਾਵਾਂ ਦਾ ਦਿਨ ਹੈ, ਪਰ ਅੱਜ ਦਾ ਦਿਨ ਜਿਹੜਾ ਗਾ ਉਹ ਸਪੈਸ਼ਲੀ ਸਮਰਪਿਤ ਹੈ। ਅ, ਇਸ ਧਰਤੀ ਪਰ ਮਹਿਲਾਵਾਂ ਤੋਂ ਬਗੈਰ ਕੁਝ ਵੀ ਪੋਸੀਬਲ ਨਹੀਂ ਹੈ। ਨਾਰੀ ਦਾ ਸਨਮਾਨ ਕਰਨਾ ਔਰ ਉਹਨਾਂ ਨੂੰ ਇੱਜ਼ਤ ਦੇਣਾ ਇਹ ਮਨੁੱਖ ਦੀ ਪ੍ਰਾਇਰਟੀ ਹੈ। ਅੱਜ ਤੁਸੀਂ ਦੇਖੋਗੇ ਕਿਸੇ ਵੀ ਮੁਕਾਮ ਦੇ ਵਿੱਚ, ਕਿਸੇ ਵੀ ਫੀਲਡ ਵਿੱਚ ਜਿਹੜੀਆਂ ਔਰਤਾਂ ਹੈ ਉਹ ਮਰਦਾਂ ਤੋਂ ਕਿਤੇ ਜ਼ਿਆਦਾ ਅੱਗੇ ਹੈ। ਆਪਾਂ ਆਪਣੇ ਹਲਕੇ ਦੀ ਗੱਲ ਕਰ ਲਈਏ, ਆਪਣੇ ਦੇਸ਼ ਦੀ ਗੱਲ ਕਰ ਲਈਏ, ਵਿਦੇਸ਼ਾਂ ਦੀ ਗੱਲ ਕਰ ਲਈਏ। ਅਸੀਂ ਆਪਣੇ ਹਲਕੇ ਦੇ ਵਿੱਚ ਵੀ ਦੇਖੀਏ, ਸਾਡੇ ਤਿੰਨ ਸਕੂਲ ਨੇ, ਤਿੰਨਾਂ ਸਕੂਲਾਂ ਵਿੱਚ ਮਹਿਲਾ ਪ੍ਰਿੰਸੀਪਲ, ਸਾਡੇ ਡੀਡੀਪੀਓ ਮੈਡਮ ਪ੍ਰਿੰਸੀਪਲ ਮੈਡਮ ਹੈ ਔਰ ਸਾਡੇ ਐਸਡੀਐਮ ਉਹ ਵੀ ਮਹਿਲਾ ਹੈ, ਸਾਡੇ ਏਡੀਸੀ ਦੋਨੋਂ ਸਾਡੇ ਮਹਿਲਾ ਹੈ। ਮੇਰਾ ਕਹਿਣ ਦਾ ਮਤਲਬ ਹੈ ਮਹਿਲਾਵਾਂ ਤੋਂ ਬਗੈਰ ਪੋਸੀਬਲ ਨਹੀਂ ਹੈ। ਅੱਜ ਦਾ ਜਿਹੜਾ ਦਿਨ ਹੈ ਮਹਿਲਾਵਾਂ ਨੂੰ ਸਮਰਪਿਤ ਹੈ ਔਰ ਖਾਸ ਕਰ ਜਿਹੜੀਆਂ ਮਾਤਾਵਾਂ ਹੈ, ਜਿਵੇਂ ਮੈਂ ਅਗਰ ਆਪਣੀ ਗੱਲ ਕਰਾਂ ਤਾਂ ਜੋ ਅੱਜ ਵੀ ਅਸੀਂ ਆਪਣੇ ਸਮਾਜ ਵਿੱਚ ਆਪਣੀ ਮਾਤਾਵਾਂ ਕਰਕੇ ਮੇਰੇ ਨਾਲ ਜਿਹੜੇ ਸਾਥੀ ਹੈ, ਅਹ ਇਹਨਾਂ ਨੂੰ ਵੀ ਸਾਰਾ ਇਸ ਗੱਲ ਦਾ ਪਤਾ ਹੈ। ਮੈਂ ਇੱਕ ਛੋਟੀ ਜਿਹੀ ਕਈ ਮੈਂ ਕਵਿਤਾਵਾਂ ਜ਼ਰੂਰ ਲਿਖਦਾ ਹੁੰਦਾ, ਉਹਦੇ ਵਿੱਚ ਮੈਂ ਮਹਿਲਾਵਾਂ ਦੇ ਉੱਤੇ ਲਿਖਿਆ, ਆਪਣੀ ਮਾਂ ਦੇ ਉੱਤੇ, ਉਹ ਮੈਂ ਤੁਹਾਡੇ ਮਾਧਿਅਮ ਤੋਂ ਦੱਸ ਦਿੰਦਾ। ਮਾਂ ਮੈਨੂੰ ਛੱਡ ਕੇ ਨਾ ਜਾਵੀਂ, ਹਾੜਾ ਥੋੜ੍ਹੀ ਦੇਰ ਹੋਰ ਵੇਖ ਲੈਣ ਦੇ, ਕਰ ਨਾ ਤੂੰ ਪਾਸੇ ਮਾਏ, ਗੋਦੀ ਵਿੱਚੋਂ ਮੈਨੂੰ ਥੋੜ੍ਹੀ ਦੇਰ ਹੋਰ ਲੇਟ ਲੈਣ ਦੇ। ਮਾਂ ਮੈਨੂੰ ਤੇਰੀ ਬਹੁਤ ਯਾਦ ਆਉਂਦੀ ਹੈ, ਜਦੋਂ ਯਾਦ ਆਉਂਦੀ ਹੈ ਤਾਂ ਰੁਲਾ ਕੇ ਚਲੇ ਜਾਂਦੀ। ਦੁਨੀਆ ਦੇ ਮੇਲੇ ਵਿੱਚ, ਰੌਣਕਾਂ ਦੇ ਝਮੇਲੇ ਵਿੱਚ ਮਾਂ ਤੇਰੇ ਤੋਂ ਬਗੈਰ ਮੈਂ ਇਕੱਲਾ ਜਿਹਾ ਲੱਗਦਾ, ਤੇਰੇ ਤੋਂ ਬਗੈਰ ਹੁਣ ਮੇਰਾ ਇੱਥੇ ਦਿਲ ਨਹੀਂ ਲੱਗਦਾ। ਮਾਂ ਮੈਨੂੰ ਯਾਦ ਹੈ ਚਿੱਟੇ ਚਿੱਟੇ ਤਿਲਾਂ ਵਾਲੇ ਦੁੱਧ ਨਾਲ ਮੈਨੂੰ ਤੂੰ ਗੁੜ ਦੀਆਂ ਭੇਲੀਆਂ ਖਵਾਉਂਦੀ ਸੀ, ਮਾਰ ਮਾਰ ਫੂਕਾਂ ਮੈਨੂੰ ਠੰਡਾ ਦੁੱਧ ਪਿਆਉਂਦੀ ਸੀ।
ਦੇਰ ਨਾ ਹੋ ਜਾਵੇ ਸਕੂਲ ਤੋਂ, ਮੈਨੂੰ ਜਲਦੀ ਜਗਾਉਂਦੀ ਸੀ। ਨਹਾ ਧਵਾ ਕੇ, ਨਜ਼ਰ ਨਾ ਲੱਗ ਜਾਵੇ ਕਿਸੇ ਦੀ, ਮੈਨੂੰ ਤੂੰ ਕਾਲਾ ਟਿੱਕਾ ਲਾਉਂਦੀ ਸੀ। ਮਾਂ, ਮੈਨੂੰ ਛੱਡ ਕੇ ਨਾ ਜਾਵੀਂ, ਹਾੜਾ ਥੋੜੀ ਦੇਰ ਹੋਰ ਗੋਦੀ ਵਿੱਚ ਲੇਟ ਲੈਣ ਦੇ। ਮਾਂ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਹੈ, ਜਦੋਂ ਯਾਦ ਆਉਂਦੀ ਹੈ ਤਾਂ ਰੁਲਾ ਕੇ ਚਲੀ ਜਾਂਦੀ ਹੈ। ਇਹ ਮੈਂ ਤੁਹਾਡੇ ਨਾਲ ਇਸ ਕਰਕੇ ਸ਼ੇਅਰ ਕਰ ਰਿਹਾ ਕਿ ਹਰ ਵਿਅਕਤੀ ਦੀ ਆਪਣੀ ਮਾਂ ਨਾਲ ਬੜੀ ਮੁਹੱਬਤ ਹੁੰਦੀ ਹੈ। ਮਹਿਲਾਵਾਂ ਦੇ ਨਾਲ ਸਾਨੂੰ ਰਿਗਾਰਡ ਕਰਨਾ ਚਾਹੀਦਾ। ਸੋ ਸਮਾਜ ਦੇ ਵਿੱਚ ਮਹਿਲਾਵਾਂ ਤੋਂ ਬਗੈਰ ਕੁਝ ਨਹੀਂ ਹੈ। ਹਰ ਪ੍ਰਾਣੀ ਨੂੰ, ਛੋਟੇ ਤੋਂ ਬੜੇ ਪ੍ਰਾਣੀ ਨੂੰ ਮਹਿਲਾਵਾਂ ਦੀ ਬਹੁਤ ਇੱਜ਼ਤ ਕਰਨੀ ਚਾਹੀਦੀ ਹੈ। ਜਿਹੜਾ ਅੱਜ ਦਾ ਦਿਨ ਵਿਸ਼ੇਸ਼ ਮਨਾਉਣ ਵਾਸਤੇ ਭਾਰਤ ਵਿਕਾਸ ਪ੍ਰੀਸ਼ਦ ਦਾ ਇੱਕ ਵਿਸ਼ੇਸ਼ ਉਪਰਾਲਾ ਹੈ। ਭਾਰਤ ਵਿਕਾਸ ਪ੍ਰੀਸ਼ਦ ਨੇ ਅੱਜ ਸੈਕਟਰ ਨਿਆ Nangal ਫੇਸ ਵਨ ਜਿਹੜਾ ਗਾ, ਉੱਥੇ ਇੱਕ ਪ੍ਰੋਗਰਾਮ ਰੱਖਿਆ ਹੈ, ਜਿਹਦੇ ਵਿੱਚ ਜਿਹੜੀਆਂ ਸਾਡੇ ਹਲਕੇ ਦੇ ਵਿੱਚ ਪ੍ਰੋਮੀਨੈਂਟ ਮਹਿਲਾਵਾਂ, ਜਿਨ੍ਹਾਂ ਦਾ ਸਮਾਜ ਦੇ ਵਿੱਚ ਇੱਕ ਅੱਛਾ ਯੋਗਦਾਨ ਹੈ, ਉਹਨਾਂ ਨੂੰ ਇਹਨਾਂ ਨੇ ਸਨਮਾਨ ਵੀ ਦੇਣਾ ਹੈ। ਸੋ ਮਹਿਲਾਵਾਂ ਨੂੰ ਸਨਮਾਨ ਦੇਣਾ ਜਿਹੜਾ ਗਾ ਉਹ ਹਰ ਜਿਹੜੇ ਵਰਗ ਦੇ ਲੋਕ ਹੈ, ਉਹਨਾਂ ਦਾ ਇੱਕ ਉਹਨਾਂ ਦੀ ਇੱਕ ਡਿਊਟੀ ਬਣਦੀ ਹੈ, ਕਰਤੱਵ ਬਣਦਾ, ਤਾਂ ਜੋ ਸਮਾਜ ਨੂੰ ਸੰਭਾਲਣ ਵਾਸਤੇ ਮਹਿਲਾਵਾਂ ਹੋਰ ਜਾ ਕੇ ਜਿਹੜਾ ਅੱਗੇ ਪਹਿਲ ਕਦਮੀ ਕਰਨ। ਸੋ ਧੰਨਵਾਦ, ਮਿਹਰਬਾਨੀ।
के प्रोग्राम के बारे में बता दीजिए।
ਉੱਪਰ ਕਰੋ।
ये जो प्रोग्राम है, ये महिला सशक्तिकरण के बारे में है। आज वुमेन डे भी है, महिला दिवस भी है, तो महिलाओं के अंदर क्या क्या क्वालिटीज होनी चाहिए, वो कैसे एक परिवार को खुशहाल परिवार बना सकें, उसके बारे में ये प्रोग्राम आज हमने किया है।
आपका नाम बता दीजिए।
मेरा नाम बी के रीमा है, ब्रह्मा कुमारी रीमा।
ਮੈਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ Nangal ਵਾਸੀਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਅੱਜ ਦੇ ਇਸ ਸਮੇਂ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਹਰ ਖੇਤਰ ਦੇ ਵਿੱਚ ਤੁਸੀਂ ਦੇਖਦੇ ਹੋ ਮਹਿਲਾਵਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਭਾਵੇਂ ਉਹ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋ ਜਾਵੇ, ਸਾਡੇ ਨਗਰ ਕੌਂਸਲ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਮਹਿਲਾ ਸਸ਼ਕਤੀਕਰਨ ਨੂੰ ਅਸੀਂ ਪੂਰਾ ਪੰਜਾਹ ਪਰਸੈਂਟ ਜਿਹੜਾ ਜਿੰਨੇ ਬੰਦਿਆਂ ਦਾ ਯੋਗਦਾਨ ਹੈ, ਉਨਾ ਹੀ ਮਹਿਲਾਵਾਂ ਦਾ ਯੋਗਦਾਨ ਹੈ। ਸਾਡੇ ਦਸ ਲੇਡੀਜ਼ ਐਮਸੀ ਹੈ ਜਿਹੜੇ ਸ਼ਹਿਰ ਨੂੰ ਸੁਚਾਰੂ ਰੂਪ ਨਾਲ ਚਲਾਉਂਦੇ ਹੈ। ਇਸੇ ਤਰ੍ਹਾਂ ਹੀ ਸਾਡੇ ਡੀਸੀ ਮੈਡਮ ਵੀ ਇੱਕ ਲੇਡੀ ਹੈ ਔਰ ਸਾਡੇ ਐਸਡੀਐਮ ਮੈਡਮ ਵੀ ਇੱਕ ਅਨਮਜੋਤ ਕੌਰ ਜੀ, ਉਹ ਵੀ ਇੱਕ ਲੇਡੀ ਹੈ। ਸਾਡੇ ਅੱਜ ਦੇ ਯੁੱਗ ਵਿੱਚ ਜਿਹੜਾ ਇਹ ਪ੍ਰੋਗਰਾਮ ਅੱਜ ਭਾਰਤ ਵਿਕਾਸ ਪ੍ਰੀਸ਼ਦ ਔਰ ਬ੍ਰਹਮ ਕੁਮਾਰੀ ਈਸ਼ਵਰੀ ਸੰਸਥਾਨ ਨੇ ਚਲਾਇਆ ਹੈ, ਇਹ ਬਹੁਤ ਹੀ ਸਰਾਹਨਾਯੋਗ ਹੈ। ਮਹਿਲਾ ਸਸ਼ਕਤੀਕਰਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਸਾਡੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੈ। ਮੈਂ ਇੱਕ ਵਾਰੀ ਫੇਰ ਤੁਹਾਡੇ ਚੈਨਲ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ, Nangal ਵਾਸੀਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਧੰਨਵਾਦ।
ਜੀ, ਚਲਿਏ।
ਸਰਵਪ੍ਰਥਮ
अंतर्राष्ट्रीय महिला दिवस पर सभी को हार्दिक बधाई और विशेष तौर पर यहाँ ब्रह्म कुमारी आश्रम में पहुंची नारी शक्ति को सलाम। तो नारी शक्ति आज एक बहुत ही बड़ी शक्ति है, बन चुकी है, क्योंकि नारी का जो योगदान है ये पूरे विश्व में एक अपने आप में सराहनीय है पूरा। जैसे कि हमारे भारत की राष्ट्रपति द्रौपदी मुर्मू, वो आज की राष्ट्रपति है, जो फर्स्ट सिटीजन ऑफ इंडिया, ये हमारे लिए गर्व की बात है। ऐसे ही हमारे राज हमारी राजधानी दिल्ली की और जो चीफ मिनिस्टर है वो भी एक नारी है। इससे पहले जो चीफ मिनिस्टर, पूर्व चीफ मिनिस्टर रही है, वो भी एक नारी थी। हमारे देश की प्रधानमंत्री भी एक नारी रह चुकी है। ये हमारे लिए गर्व की बात है। मैं इस भारत विकास परिषद, जो कि हर साल मैं अंतर्राष्ट्रीय महिला दिवस मनाता आ रहा है, इस बार हमने ब्रह्म कुमारी आश्रम में ये इनके साथ मिलके हम कर, करने जा रहे हैं। इनमें से हम उन महिलाओं को सम्मानित करेंगे जिन्होंने समाज के लिए या देश के लिए या अपने सोसाइटी के लिए कुछ ना कुछ योगदान दिया है, ताकि उनको देखकर दूसरे लोगों को भी प्रोत्साहन मिले, उनको भी हौसला हो कि हम भी इनको तरह हम अवार्ड लें, हमें भी सम्मानित किया जाए। तो मैं इसी अवसर पर हम पच्चीस महिलाओं को सम्मानित करेंगे। एक बार फिर पुनः भारत विकास परिषद और ब्रह्म कुमारी आश्रम की ओर से सभी को अंतर्राष्ट्रीय महिला दिवस की हार्दिक शुभकामनाएं। धन्यवाद। जय।